ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਬਲਬੀਰ ਸਿੰਘ ਜੰਡੂ ਹਨ, ਜਿਨ੍ਹਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਕੁਝ ਨਵੀਆਂ ਡਿਵੈਲਪਮੈਂਟ ਜਿਹੜੀਆਂ ਹੋਈਆਂ ਨੇ। ਕੱਲ ਬਾਬਾ ਬਕਾਲਾ ਦੇ ਵਿੱਚ rakhar punea ਦੇ ਮੌਕੇ ਜਿਹੜੀਆਂ ਵੱਖ-ਵੱਖ ਸਿਆਸੀ ਕਾਨਫਰੰਸਾਂ ਹੋਈਆਂ, ਉਹਨਾਂ ਦੇ ਵਿੱਚ ਇੱਕ ਕਾਨਫਰੰਸ ਹੈ ਜਿਹੜੀ ਗਰਮ ਦਲੀਆਂ ਵੱਲੋਂ ਕੀਤੀ ਗਈ। ਉਹਨਾਂ ਨੇ ਇੱਕ ਬਦਲਵਾਂ ਪ੍ਰੋਗਰਾਮ ਜਿਹੜਾ ਉਹ ਉਸ ਕਾਨਫਰੰਸ ਦੇ ਵਿੱਚ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਜਿਹੜੀਆਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਸਤਾਈ ਦੇ ਵਿੱਚ ਹੋਣੀਆਂ, ਚਾਰ ਜਿਮਨੀ ਚੋਣਾਂ ਤੇ ਐਸਜੀਪੀਸੀ ਦੀਆਂ ਚੋਣਾਂ, ਤਿੰਨ ਤਾਂ ਚੋਣਾਂ ਹੀ ਅਸੀਂ ਲੜਾਂਗੇ। ਇਸ ਦਾ ਮਤਲਬ ਨਵੀਂ ਪਾਰਟੀ ਜਿਹੜੀ ਆ ਬਣਾਉਣ ਦਾ ਉਹਨਾਂ ਦਾ ਵਿਚਾਰ ਹੈਗਾ ਤੇ ਇਹਦੇ ਨਾਲ ਪੰਜਾਬ ਦੇ ਵਿੱਚ ਨਵੀਂ ਤਰ੍ਹਾਂ ਦੀ ਹਿਲਜੁਲ ਹੋਏਗੀ। ਤਿੰਨ ਇਕੱਠ ਸੀਗਾ, ਕਾਂਗਰਸ ਪਾਰਟੀ ਨੇ ਇਸ ਵਾਰੀ ਪਹਿਲੀ ਵਾਰੀ ਹੈ ਕਿ ਜਦੋਂ ਉਹਨਾਂ ਨੇ ਆਪਣੀ ਸਿਆਸੀ ਕਾਨਫਰੰਸ ਨਹੀਂ ਕੀਤੀ। ਸੁਖਬੀਰ ਬਾਦਲ ਹੋਣਾਂ ਵਾਲੇ ਅਕਾਲੀ ਦਲ ਨੇ ਇਕੱਠ ਕੀਤਾ ਹੈ, ਹਾਕਮ ਧਿਰ ਆਮ ਆਮ ਆਦਮੀ ਪਾਰਟੀ ਨੇ ਵੀ ਇਕੱਠ ਕੀਤਾ, ਮੁੱਖ ਮੰਤਰੀ ਉੱਥੇ ਸੀਗੇ ਭਗਵੰਤ ਸਿੰਘ ਮਾਨ, ਤੇ ਤੀਜਾ ਗਰਮ ਦਲੀਆਂ ਦਾ ਇਕੱਠ ਸੀਗਾ। ਉਹ ਇਕੱਠ ਭਰਵਾਂ ਇਕੱਠ ਸੀਗਾ ਤੇ ਉਸ ਇਕੱਠ ਦੇ ਸੰਕੇਤ ਕੀ ਹੈ, ਜਦੋਂ ਕਿ ਉਸ ਉਸ ਧਿਰ ਵੱਲੋਂ ਜਿਹੜੇ ਦੋ ਆਗੂ ਨੇ, ਦੋ sarabjit singh khalsa ਤੇ ਅੰਮ੍ਰਿਤਪਾਲ ਸਿੰਘ, ਉਹ ਲੋਕ ਸਭਾ ਲਈ ਚੁਣੇ ਗਏ ਤੇ ਅੰਮ੍ਰਿਤ ਸਿੰਘ ਅੰਮ੍ਰਿਤਪਾਲ ਖਾਲਸਾ ਨੂੰ ਜਿਹੜੇ ਅੰਮ੍ਰਿਤਪਾਲ ਸਿੰਘ ਹੈ ਉਹਨਾਂ ਨੂੰ ਜਿਹੜਾ ਤਕਰੀਬਨ ਦੋ ਲੱਖ ਦੇ ਵੱਡੇ ਮਾਰਜਨ ਨਾਲ ਉਹ ਜਿੱਤੇ ਸੀਗੇ। ਤੇ ਜੰਡੂ ਸਾਹਿਬ, ਇਹ ਜਿਹੜਾ ਕੱਲ ਜੋ ਕਾਨਫਰੰਸ ਹੋਈ ਹੈ ਗਰਮ ਦਲੀਆਂ ਦੀ, ਉਹਦਾ ਕੀ ਸੰਕੇਤ ਲੱਗਦਾ ਤੁਹਾਨੂੰ, ਕਿੱਧਰ ਨੂੰ ਜਾਏਗੀ ਪੰਜਾਬ ਦੀ ਫਿਜ਼ਾ ਦੇ ਵਿੱਚ? ਮੈਨੂੰ ਤਾਂ ਲੱਗਦਾ ਇਸ ਵੇਲੇ ਜਿਹੜਾ ਅਕਾਲੀ ਦਲ ਆ ਉਹਨੂੰ ਉਹਦੇ ਲਈ ਵੱਡੀ ਜਿਹੜੀ ਚੈਲੰਜ ਆ ਉਹ ਆ ਗਈ ਹੈ, ਤੇ ਉਸ ਦੇ ਨਾਲ ਹੀ ਜਿਹੜਾ ਬਾਗੀ ਅਕਾਲੀ ਦਲ ਹੈ ਉਹਨਾਂ ਦਾ ਜਿਹੜਾ ਬੁਲਾਰਾ ਸੀ ਉਹਨੂੰ ਵੀ ਉੱਥੇ ਨਹੀਂ ਬੋਲਣ ਦਿੱਤਾ ਗਿਆ। ਇਹਦਾ ਮਤਲਬ ਉਹ ਜਿਹੜੇ ਪਹਿਲਾਂ ਬਣੇ ਅਕਾਲੀ ਦਲ ਨੇ ਉਹਨਾਂ ਨੂੰ ਮਾਨਤਾ ਦੇਣ ਲਈ ਤਿਆਰ ਨਹੀਂ, ਉਹਦੀ ਥਾਂ ਤੇ ਆਪਣਾ ਵੱਖਰਾ ਦਲ ਜਿਹੜਾ ਬਣਾਉਣ ਦੀ ਤਿਆਰੀ 'ਚ ਜਾਪਦੇ।
ਗੱਲ ਅਸਲ 'ਚ ਇਹ ਹੈਗੀ ਹੈ ਕਿ ਪੰਜਾਬ ਵਿੱਚ ਇੱਕ ਜਿਹੜਾ ਰਾਜਸੀ ਕਲਚਰ ਹੈ ਉਹ ਥੋੜ੍ਹਾ ਜਿਹਾ ਦੂਸਰੇ ਸੂਬਿਆਂ ਤੋਂ ਵੱਖਰਾ ਹੈਗਾ ਪੰਜਾਬ ਦੇ ਸੱਭਿਆਚਾਰ ਦੇ ਮੁਤਾਬਕ, ਕਿ ਸ਼ੁਰੂ ਤੋਂ ਹੀ ਰਾਜਸੀ ਪਾਰਟੀਆਂ ਜਿਹੜੀਆਂ ਉਹ ਧਾਰਮਿਕ ਜਦੋਂ ਮੇਲੇ ਹੁੰਦੇ ਆ ਜਾਂ ਧਾਰਮਿਕ ਸਥਾਨਾਂ ਤੇ ਕੋਈ ਪੁਰਬ ਮਨਾਏ ਜਾਂਦੇ ਆ, ਉਸ ਮੌਕੇ ਉਹ ਕਾਨਫਰੰਸਾਂ ਕਰਦੀਆਂ ਔਰ ਉਹਨਾਂ ਕਾਨਫਰੰਸਾਂ ਤੋਂ ਹੀ ਪੰਜਾਬ ਦੇ ਵਿੱਚ ਇਹ ਲੋਕਾਂ ਦੀ ਰਾਏ ਬਣਦੀ ਹੈ ਕਿ ਕਿਹੜੀ ਪਾਰਟੀ ਜਿਹੜੀ ਹੈ ਉਹ ਕਿੰਨੇ ਕੁ ਪਾਣੀ 'ਚ ਹੈ। ਤੁਹਾਨੂੰ ਯਾਦ ਹੋਏਗਾ ਕਿ ਪਹਿਲਾਂ ਮੁਕਤਸਰ ਕਾਨਫਰੰਸਾਂ ਹੁੰਦੀਆਂ ਸੀ ਮਾਘੀ ਦੇ ਮੇਲੇ ਤੇ, ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ, ਇਸ ਤਰ੍ਹਾਂ ਹੀ ਜਿਹੜਾ ਹੈਗਾ ਈਸੜੂ ਵਿੱਚ ਕਰਨੈਲ ਸ਼ਹੀਦ ਕਰਨੈਲ ਸਿੰਘ ਈਸੜੂ ਦੇ ਜਦੋਂ ਦਿਹਾੜਾ ਆਉਂਦਾ ਉਦੋਂ ਹੁੰਦੀ ਹੈ, ਇਸ ਤਰ੍ਹਾਂ ਹੀ ਸ਼ਹੀਦ ਭਗਤ ਸਿੰਘ ਦੇ ਦਿਹਾੜੇ ਤੇ ਵੀ, ਤੇ ਇਸ ਤਰ੍ਹਾਂ ਹੀ ਬਾਬੇ ਬਕਾਲੇ ਵਿੱਚ ਜਿਹੜੀਆਂ ਕਾਨਫਰੰਸਾਂ ਹੋਈਆਂ, ਉਹਨਾਂ ਕਾਨਫਰੰਸਾਂ ਨੇ ਬੜਾ ਪੰਜਾਬ ਦੇ ਜਿਹੜਾ ਰਾਜਸੀ ਦ੍ਰਿਸ਼ ਹੈ ਉਹਦੇ ਵਿੱਚ ਬਹੁਤ ਕੁਝ ਨਵਾਂ ਜਿਹੜਾ ਜਿਹੜਾ ਬਣ ਰਿਹਾ, ਪਲ ਰਿਹਾ, ਉਹਦੇ ਅੱਗੇ ਆਉਣ ਦੇ ਸੰਕੇਤ ਦੇ ਦਿੱਤੇ ਆ। ਤੇ ਉਹ ਸੰਕੇਤ ਜਿਸ ਦਾ ਤੁਸੀਂ ਜ਼ਿਕਰ ਕੀਤਾ, ਉਸ ਦੀਆਂ ਜਿਹੜੀਆਂ ਸੰਕੇਤ ਹੈ, ਉਸ ਦੇ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਔਰ ਉਸ ਦਾ ਪ੍ਰਗਟਾਵਾ ਜਿਹੜਾ ਲੋਕ ਸਭਾ ਚੋਣਾਂ ਵਿੱਚ ਹੀ ਹੋ ਗਿਆ ਸੀ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਲੋਕ ਸੀਗੇ ਉਹਨਾਂ ਨੇ ਆਪਣਾ ਜਿਹੜਾ ਫਤਵਾ ਦਿੱਤਾ ਜਾਂ ਜਿਹਨੂੰ ਦੋ ਪੰਥਕ ਉਮੀਦਵਾਰ ਕਿਹਾ ਗਿਆ ਉਸ ਦੌਰਾਨ, ਉਹ ਸੀਗੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਫਰੀਦਕੋਟ ਤੋਂ sarabjit singh khalsa. ਇਹ ਦੋਨਾਂ ਨੂੰ ਪੰਥਕ ਉਮੀਦਵਾਰ ਦੇ ਤੌਰ ਤੇ ਹੀ ਜਿਹੜਾ ਸਿੱਖ ਸਮਾਜ ਨੇ ਉਦੋਂ ਖੁਦ ਆਪ ਇਹਨਾਂ ਦੀ ਚੋਣ ਲੜ ਕੇ ਤੇ ਇਹਨਾਂ ਨੂੰ ਇਸ ਬੁਲੰਦੀ ਤੇ ਪਹੁੰਚਾਇਆ ਕਿ ਲੱਖਾਂ ਵੋਟਾਂ ਦੇ ਫਰਕ ਨਾਲ ਉਹ ਆਪਣੇ ਵਿਰੋਧੀਆਂ ਤੋਂ ਅੱਗੇ ਰਹੇ। ਉਸ ਗੱਲ ਨੇ ਹੀ ਇਸ ਗੱਲ ਦਾ ਪੜੋਲ ਜਿਹੜਾ ਬੰਨ੍ਹ ਦਿੱਤਾ ਸੀਗਾ ਕਿ ਆਉਣ ਵਾਲੇ ਸਮੇਂ 'ਚ ਕੀ ਕੁਝ ਵਾਪਰਨ ਜਾ ਰਿਹਾ। ਭਾਵੇਂ ਕਿ ਬਹੁਤ ਸਾਰੇ ਦੋਸਤ, ਬਹੁਤ ਸਾਰੇ ਵਿਸ਼ਲੇਸ਼ਣਕਾਰ ਇਸ ਗੱਲ ਨੂੰ ਇਸ ਢੰਗ ਨਾਲ ਨਹੀਂ ਸੀ ਲੈ ਰਹੇ ਤੇ ਉਹ ਕਹਿ ਰਹੇ ਸੀ ਕਿ ਇਹ ਟੈਂਪਰੇਰੀ ਜਿਹਾ ਇੱਕ ਫਨੋਮਨਾ ਹੈਗਾ, ਵਰਤਾਰਾ ਹੈਗਾ, ਤਾਂ ਸ਼ਾਇਦ ਇਹ ਬਹੁਤਾ ਅੱਗੇ ਤੱਕ ਨਾ ਵੱਧ ਸਕੇ। ਪਰ ਕਿਉਂਕਿ ਅਸੀਂ ਦੂਸਰੇ ਪਾਸੇ ਨਜ਼ਰ ਮਾਰਦੇ ਹਾਂ, ਜਿਸ ਦੀ ਤੁਸੀਂ ਗੱਲ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਕਿ ਉਹ ਦੋ ਹਜ਼ਾਰ ਪੰਦਰਾਂ ਦੀਆਂ ਬੇਅਦਬੀ ਦੀਆਂ ਘਟਨਾਵਾਂ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਦੇ ਦੌਰਾਨ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਦੇ ਜਿਹੜੇ ਮਾਮਲੇ ਆਏ ਸਾਹਮਣੇ, ਮਾਫੀਨਾਮਾ ਦੇਣਾ, ਮਾਫੀਨਾਮਾ ਵਾਪਸ ਲੈਣਾ, ਉਹਨਾਂ ਦੇ ਖਿਲਾਫ ਐਫ ਆਈ ਆਰ ਕਰਨੀ, ਐਫ ਆਈ ਆਰ ਵਾਪਸ ਲੈਣੀ, ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਅਕਾਲੀ ਦਲ ਦਾ ਸਿੱਖ ਸਮਾਜ ਦੇ ਅੰਦਰ, ਸਿੱਖ ਰਾਜਨੀਤੀ ਦੇ ਵਿੱਚ ਹਾਸ਼ੀਏ ਤੇ ਚਲੇ ਜਾਣਾ ਤੇ ਜਿਹੜੀਆਂ ਪਿੱਛੇ ਪੰਜ ਛੇ ਚੋਣਾਂ ਹੋਈਆਂ ਉਹਨਾਂ ਵਿੱਚ ਉਹਨਾਂ ਨੂੰ ਬੁਰੀ ਤਰ੍ਹਾਂ ਹਾਰ ਦਾ ਮੂੰਹ ਦੇਖਣਾ ਪਿਆ, ਉਹਨਾਂ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਇਹ ਜਿਹੜੀ ਸਪੇਸ ਬਣ ਰਹੀ ਸੀ, ਇਹ ਜਿਹੜੀ ਥਾਂ ਖਾਲੀ ਹੋ ਰਹੀ ਸੀ ਸਿੱਖ ਰਾਜਨੀਤੀ ਵਿੱਚ, ਤਾਂ ਉਦੋਂ ਵੀ ਲੱਗਦਾ ਸੀ ਕਿ ਇਹ ਕੋਈ ਧਿਰ ਭਰੇਗੀ। ਤਾਂ ਉਹ ਧਿਰ ਭਰਨ ਲਈ ਹੁਣ ਜਿਸ ਤਰ੍ਹਾਂ ਸਾਹਮਣੇ ਆ ਗਈ ਹੈ ਗੱਲ, ਇਸ ਤਰ੍ਹਾਂ ਦੀ ਨਜ਼ਰ ਆਉਂਦੀ ਹੈ ਜੰਮੂ ਜੀ। ਹੁਣ ਤੁਸੀਂ ਦੇਖੋ, ਤੁਸੀਂ ਖੁਦ ਵੀ ਕਿਹਾ ਕਿ ਜਿਹੜਾ ਇਹਨਾਂ ਦਾ ਇਕੱਠ ਸੀਗਾ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦਾ, ਉਸ ਦੇ ਵਿੱਚ ਬਕਾਇਦਾ ਉਹਨਾਂ ਨੇ ਜਿਹੜੇ ਦੂਸਰੇ ਧੜੇ ਤੋਂ ਕਿਤੋਂ ਵੀ ਜਿਹੜੇ ਪੁਰਾਣੇ ਆਗੂ ਆਏ ਸੀਗੇ ਉਹਨਾਂ ਨੂੰ ਮੁੱਲ ਬੋਲਣ ਨਹੀਂ ਦਿੱਤਾ, ਕਿਉਂਕਿ ਜਿਹੜਾ ਬਾਗੀ ਧੜਾ ਉਹਨਾਂ ਵੱਲੋਂ ਭਾਈ ਮਨਜੀਤ ਸਿੰਘ ਹੋਣੀ ਉੱਥੇ ਗਏ ਸੀ ਤੇ ਉਹਨਾਂ ਨੂੰ ਵੀ ਉਹਨਾਂ ਨੇ ਸਮਾਂ ਨਹੀਂ ਦਿੱਤਾ।
ਹਾਂਜੀ।
ਸੋ ਇਸ ਕਰਕੇ ਇਹ ਸਾਰੀ ਸਥਿਤੀ ਇਸ ਗੱਲ ਵੱਲ ਇਸ਼ਾਰਾ ਕਰਦੀ ਹੈ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਹ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਾਲਾ ਜਿਹੜਾ ਇਸ ਵੇਲੇ ਨਵਾਂ ਜਿਹੜਾ ਇੱਕ ਗਰੁੱਪ ਬਣ ਕੇ ਸਾਹਮਣੇ ਆ ਰਿਹਾ ਹੈ ਕਿ ਇਹ ਅਕਾਲੀ ਦਲ ਦਾ ਬਦਲ ਬਣ ਕੇ ਵੀ ਉੱਭਰ ਸਕਦਾ ਹੈ।
ਪਰ ਇਹ ਬਹੁਤ ਕੁਝ ਨਿਰਭਰ ਕਰੇਗਾ ਕਿ ਇਸ ਨੂੰ ਜਿਹੜੇ ਚਲਾਉਣ ਵਾਲੇ ਹੈ, ਇਸ ਦੇ ਜਿਹੜੇ ਆਗੂ ਹੈ, ਉਹ ਇਸ ਨੂੰ ਕਿਹਨਾਂ ਲੀਹਾਂ ਤੇ ਅੱਗੇ ਵਧਾਉਣ ਦਾ ਯਤਨ ਕਰਦੇ ਆ, ਉਸ ਤੇ ਬਹੁਤ ਨਿਰਭਰ ਕਰੇਗਾ। ਕਿਉਂਕਿ ਪੰਜਾਬ ਦੇ ਲੋਕਾਂ ਨੇ ਬਹੁਤ ਕੁਝ ਅੱਗੇ ਆਪਣੇ ਪਿੰਡੇ ਤੇ ਹੰਢਾਇਆ ਹੈ, ਇਸ ਕਰਕੇ ਪੰਜਾਬ ਦੇ ਲੋਕ ਵੀ ਬੜੇ ਫੂਕ ਫੂਕ ਕੇ ਜਿਹੜੇ ਪੈਰ ਧਰਨ ਦੇ ਹੱਕ ਵਿੱਚ ਹੋਣਗੇ। ਪਰ ਇਹ ਜ਼ਰੂਰ ਹੈ ਜੰਮੂ ਜੀ ਕਿ ਜੋ ਕੁਝ ਇਹ ਵਾਪਰਿਆ, ਇਸ ਨੇ ਅਕਾਲੀ ਦਲ ਦੇ ਅੰਦਰ ਤੇ ਬਾਕੀ ਸਿੱਖ ਹਲਕਿਆਂ ਦੇ ਅੰਦਰ ਇੱਕ ਨਵੀਂ ਚਰਚਾ ਵੀ ਛੇੜੀ ਹੈ ਤੇ ਨਵੀਂ ਹਿਲਜੁਲ ਵੀ ਪੈਦਾ ਕੀਤੀ ਹੈ ਤੇ ਅਕਾਲੀ ਦਲ ਨੂੰ ਵੀ ਜਿਹੜਾ ਹੈ ਨਵੇਂ ਸਿਰੇ ਤੋਂ ਸੋਚਣ ਲਾਤਾ ਜੀ।
ਹਾਂਜੀ ਜੰਨੂ ਸਾਹਿਬ, ਜਿਹੜਾ ਇਕੱਠ ਸੀਗਾ, ਇਕੱਠ ਦੇ ਵਿੱਚ ਸੱਤ ਮਤੇ ਜਿਹੜੇ ਪਾਸ ਕੀਤੇ ਗਏ ਤੇ ਦੂਜੇ ਪਾਸੇ ਅਕਾਲੀ ਦਲ ਨੇ ਇਕੱਠ ਕੀਤਾ ਸੀ, ਜੇ ਸੁਖਬੀਰ ਬਾਦਲ ਹੋਣੀ ਹੋਰ ਆਗੂ ਉੱਥੇ ਹਾਜ਼ਰ ਸੀਗੇ, ਜਿਨ੍ਹਾਂ ਦੇ ਵਿੱਚ ਇਹ ਮਜੀਠੀਆ ਸੀਗਾ, ਹੋਰ ਆਗੂ ਹਾਜ਼ਰ ਸੀਗੇ। ਉੱਥੇ ਇੱਕ ਜਿਹੜਾ ਬੰਦੀ ਸਿੰਘ ਸੀਗੇ, ਗੁਰਦੀਪ ਸਿੰਘ ਖੇੜਾ, ਉਹਨੇ ਉਹਦੇ ਰਾਹੀਂ ਇਹਨਾਂ ਨੇ ਆਪਣੇ ਇਕੱਠ ਨੂੰ ਠੁੰਮਣਾ ਦੇਣ ਦਾ ਯਤਨ ਕੀਤਾ ਤੇ ਉਹਨੇ ਜਿਹੜਾ ਦੂਜੇ ਪਾਸੇ ਗਰਮ ਦਲੀਆਂ ਦਾ ਇਕੱਠ ਉਹਦੇ ਤੇ ਹਮਲਾ ਵੀ ਕੀਤਾ। ਉਹਨੇ ਕਿਹਾ ਵੀ ਜਿਹੜੇ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਨੇ ਤਾਂ ਐਮਪੀ ਦੀ ਕੁਰਸੀ 'ਚ ਸਿਰ ਫਸਾ ਲਿਆ, ਵਾਅਦੇ ਉਹਨਾਂ ਨੇ ਵੱਡੇ ਵੱਡੇ ਕੀਤੇ ਸੀ, ਵਾਅਦਿਆਂ ਦੀ ਥਾਂ ਤੇ ਐਮਪੀ ਬਣ ਬੈਠੇ। ਕੀ ਇਹੋ ਜਿਹੇ ਭਾਸ਼ਣ ਨਾਲ ਕੀ ਅਕਾਲੀ ਦਲ ਨੂੰ ਇਹਦੇ ਨਾਲ ਕੁਝ ਹੌਸਲਾ ਮਿਲ ਸਕਦਾ? ਉਹਨਾਂ ਦੀ ਹੌਸਲਾ ਅਫਜ਼ਾਈ ਹੋ ਸਕਦੀ? ਉਹਨਾਂ ਨੂੰ ਆਪਣੀ ਜਿਹੜੀ ਖੁਰਦੀ ਜਾ ਰਹੀ ਤਾਕਤ ਆ, ਜਿਹੜੀ ਖੁਰ ਗਈ ਹੈ, ਉਹਨੂੰ ਜੋੜਨ ਦੇ ਵਿੱਚ ਕੋਈ ਮਦਦ ਮਿਲ ਸਕਦੀ ਹੈ?
ਨਹੀਂ, ਇਹਦੇ ਨਾਲ ਨਹੀਂ ਜੰਮੂ ਜੀ, ਜਿਸ ਤਰ੍ਹਾਂ ਦੀ ਸਥਿਤੀ ਇਸ ਵੇਲੇ ਅਕਾਲੀ ਦਲ ਦੀ ਬਣ ਚੁੱਕੀ ਹੈ, ਉਹਦੇ ਵਿੱਚ ਇਸ ਤਰ੍ਹਾਂ ਦੇ ਠੁੰਮਣੇ ਜਿਹੜੇ ਹੁਣ ਲੱਗਦਾ ਨਹੀਂ ਕੋਈ ਉਹਨੂੰ ਆਸਰਾ ਦੇ ਸਕਣ ਜਾਂ ਉਹਨੂੰ ਥੰਮ ਸਕਣ ਜਾਂ ਉਸ ਦੀ ਜਿਹੜੀ ਖੁਰ ਰਹੀ ਸ਼ਾਖ ਹੈ ਉਸ ਨੂੰ ਬਚਾ ਸਕਣ। ਉਸ ਦਾ ਕਾਰਨ ਇਹ ਹੈ ਕਿ ਜਿਹੜੇ ਮਤਿਆਂ ਦਾ ਤੁਸੀਂ ਜ਼ਿਕਰ ਕੀਤਾ ਹੈ, ਉਹਨਾਂ ਮਤਿਆਂ ਦੇ ਵਿੱਚ ਉਹਨਾਂ ਨੇ ਸਿਰਫ ਮਤੇ ਹੀ ਪਾਸ ਨਹੀਂ ਕੀਤੇ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਉਹਨਾਂ ਨੇ ਅਲਟੀਮੇਟਮ ਦੇ ਦਿੱਤਾ ਸਰਕਾਰ ਨੂੰ ਕਿ ਉਹ ਵੀਹ ਅਕਤੂਬਰ ਤੱਕ ਜਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰੇ, ਜੇ ਨਹੀਂ ਰਿਹਾ ਕਰਦੀ ਤਾਂ ਅਸੀਂ ਜਿਹੜੀ ਹੈ ਸੰਗਤ ਨੂੰ ਲਾਮਬੰਦ ਕਰਕੇ ਇਸ ਦੇ ਲਈ ਵੱਡੀ ਮੁਹਿੰਮ ਜਿਹੜੇ ਛੇੜਾਂਗੇ।
ਹਾਂਜੀ ਹਾਂਜੀ ਉਹਨੂੰ ਛੱਡੇ।
ਪਹਿਲਾ ਮਤਾ ਹੀ ਉਹਨਾਂ ਨੇ ਇਹ ਕੀਤਾ। ਦੂਸਰਾ ਮਤਾ ਜਾਂ ਦੂਸਰੀ ਜਿਹੜੀਆਂ ਅਪੀਲਾਂ ਉੱਥੋਂ ਕੀਤੀਆਂ ਗਈਆਂ, ਉਹ ਕੀਤੀਆਂ ਗਈਆਂ ਕਿ ਜਿਹੜੀਆਂ ਆਉਣ ਵਾਲੀਆਂ ਉਪ ਚੋਣਾਂ ਔਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਤੇ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ, ਕਿ ਉਹਨਾਂ ਲਈ ਤਿਆਰੀ ਤੁਸੀਂ ਹੁਣ ਤੋਂ ਹੀ ਆਰੰਭ ਦਿਓ।
ਹਾਂਜੀ
ਇਹ ਗੱਲ ਉਹਨਾਂ ਨੇ ਕਹੀ ਹੈ। ਨਾਲ ਹੀ ਉਹਨਾਂ ਨੇ ਇੱਕ ਮਤਾ ਪਾਸ ਕਰਕੇ ਇਹ ਗੱਲ ਕਹੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਹੈ ਉਹ ਸਰਕਾਰ ਤੁਰੰਤ ਕਰੇ ਤੇ ਇਸ ਤੋਂ ਇਲਾਵਾ ਜਿਹੜੇ ਮਤੇ ਪਾਸ ਕੀਤੇ ਗਏ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਾਲ ਸੰਬੰਧਿਤ ਜਿਹੜਾ ਮਤਾ ਪਾਸ ਕੀਤਾ ਉਹਨਾਂ ਨੇ, ਉਹਦੇ ਵਿੱਚ ਉਹਨਾਂ ਨੇ ਬਕਾਇਦਾ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਦੀ ਜਿਹੜੀ ਚੋਣ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ, ਉਹ ਸਰਕਾਰ ਦੀ ਮਿਲੀ ਭੁਗਤ ਨਾਲ ਤੇਰਾਂ ਸਾਲ ਹੋ ਗਏ ਉਹਨੇ ਨਹੀਂ ਹੋਣ ਦਿੱਤੀ, ਤੇ ਉਹਨਾਂ ਨੇ ਕਿਹਾ ਕਿ ਹੁਣ ਇਹ ਜਿਹੜੀ ਚੋਣ ਹੈ ਇਹ ਸਰਕਾਰ ਤੁਰੰਤ ਕਰਾਵੇ। ਤੇ ਇਸ ਸੂਰਤ ਦੇ ਵਿੱਚ ਜੇ ਤੁਰੰਤ ਕਰਾਉਣ ਦੀ ਗੱਲ ਹੈ, ਉਹਨਾਂ ਨੇ ਨਾਲ ਹੀ ਜਿਹੜੀ ਇਹ ਸਿੱਖ ਸਮਾਜ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਵੱਧ ਤੋਂ ਵੱਧ ਇਸ ਦੇ ਲਈ ਆਪਣੀਆਂ ਜਿਹੜੀਆਂ ਵੋਟਾਂ ਉਹ ਬਣਾਉਣ। ਸੋ ਬੰਦੀ ਸਿੰਘਾਂ ਦੀ ਰਿਹਾਈ, ਸ਼੍ਰੋਮਣੀ ਕਮੇਟੀ ਦੀ ਚੋਣ, ਦੂਸਰੀਆਂ ਚੋਣਾਂ, ਇਹ ਸਾਰੇ ਜਿਹੜੇ ਮਤੇ ਹੈਗੇ ਆ, ਇਹ ਇਸ ਗੱਲ ਦੀ ਗਵਾਹੀ ਭਰਦੇ ਹੈਗੇ ਆ ਕਿ ਇਹ ਜਿਹੜਾ ਸਾਰਾ ਇਕੱਠ ਹੋਇਆ, ਇਹ ਜਿਸ ਦਾ ਪਹਿਲਾਂ ਉਹ ਜ਼ਿਕਰ ਕਰਦੇ ਸੀਗੇ ਕਿ ਬਕਾਇਦਾ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਜਿਹੜੀ ਹੈ ਨਵੀਂ ਪਾਰਟੀ ਦਾ ਗਠਨ ਕੀਤਾ ਜਾਏਗਾ, ਜਿਹਦੀ ਜਥੇਬੰਦੀ ਵੀ ਬਣਾਈ ਜਾਏਗੀ ਤੇ ਸਾਰੇ ਬਾਕੀ ਦੇ ਉਹਦੇ ਰਾਜਸੀ ਜਿਹੜੇ ਕੰਮ ਹੈਗੇ ਆ ਉਹਨਾਂ ਨੂੰ, ਰਾਜਸੀ ਜਿਹੜੇ ਨਿਸ਼ਾਨੇ ਹੈਗੇ ਉਹਨਾਂ ਨੂੰ ਸਪਸ਼ਟ ਕੀਤਾ ਜਾਏਗਾ। ਹੁਣ ਉਹਨਾਂ ਨੇ ਇਸ ਦੇ ਵਿੱਚ ਜਿਹੜੇ ਫੌਰੀ ਕੰਮ ਹੈ ਉਹਨਾਂ ਨੂੰ ਜਿਸ ਢੰਗ ਦੇ ਨਾਲ ਐਲਾਨ ਦਿੱਤਾ ਹੈ, ਉਸ ਤੋਂ ਬੜਾ ਸਪਸ਼ਟ ਹੈਗਾ ਕਿ ਇਸ ਦੇ ਲਈ ਉਹ ਹੁਣ ਇੱਕ ਨਵੀਂ ਜਿਹੜੀ ਹੈ ਰਾਜਸੀ ਪਾਰਟੀ ਹੈ ਉਹ ਖੜੀ ਕੀਤੀ ਜਾਏਗੀ ਔਰ ਉਸ ਦੇ ਲਈ ਉਹਨਾਂ ਨੇ ਬਕਾਇਦਾ ਆਧਾਰ ਤਿਆਰ ਕਰ ਲਿਆ ਕਿ ਜੇ ਵੀਹ ਅਕਤੂਬਰ ਤੱਕ ਸਰਕਾਰ ਨਹੀਂ ਛੱਡਦੀ ਭਾਈ ਅੰਮ੍ਰਿਤਪਾਲ ਸਿੰਘ ਨੂੰ, ਤਾਂ ਉਹ ਬਕਾਇਦਾ ਉਸ ਦੇ ਲਈ ਮੁਹਿੰਮ ਚਲਾਉਣਗੇ। ਤੇ ਉਸ ਮੁਹਿੰਮ ਦਾ ਅਰਥ ਹੀ ਇਹ ਹੋਏਗਾ ਕਿ ਉਹ ਇੱਕ ਨਵੀਂ ਪਾਰਟੀ ਦੇ ਲਈ ਇੱਕ ਨਵੀਂ ਲਾਮਬੰਦੀ ਲੋਕਾਂ ਦੇ ਵਿੱਚ ਕਰਨ ਦੇ ਲਈ ਅੱਗੇ ਵਧਣਗੇ। ਨਾਲ ਹੀ ਉਹਨਾਂ ਨੇ ਕਿਸਾਨ ਅੰਦੋਲਨ ਦੀ ਵੀ ਹਮਾਇਤ ਕੀਤੀ ਹੈ, ਕਿਸਾਨ ਜਥੇਬੰਦੀਆਂ ਦੀ ਵੀ ਹਮਾਇਤ ਕੀਤੀ ਹੈ ਤੇ ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਜਿਹੜੀਆਂ ਮੰਗਾਂ ਤੁਸੀਂ ਕਿਸਾਨਾਂ ਦੀਆਂ ਮੋਰਚੇ ਦੇ ਵੇਲੇ ਮੰਨੀਆਂ ਸੀ, ਜਿਹੜੇ ਵਾਅਦੇ ਕੀਤੇ ਸੀ, ਉਹ ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਅਸੀਂ ਵੀ ਕਿਸਾਨਾਂ ਦੇ ਨਾਲ ਡਟ ਕੇ ਖੜੇ ਹਾਂ।
ਹਮਾਇਤ ਕੀਤੀ ਹੈ, ਠੀਕ ਹੈ।
ਸੋ ਇਸ ਕਰਕੇ ਇਹ ਸਾਰੇ ਜਿਹੜੇ ਮਤੇ ਜਿਨ੍ਹਾਂ ਦਾ ਆਪਾਂ ਗੱਲ ਕੀਤਾ ਹੈ, ਉਹ ਛੇ ਮਤੇ ਕਹਿੰਦੇ ਆ ਜਿਹੜੇ ਉਹਨਾਂ ਨੇ ਪਾਸ ਕੀਤੇ ਆ, ਸੱਤਵਾਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਵਾਲਾ, ਤੇ ਉਸ ਤੋਂ ਸਪਸ਼ਟ ਹੈ ਕਿ ਉਹ ਇੱਕ ਰਾਜਸੀ ਨਿਸ਼ਾਨਾ ਲੈ ਕੇ ਅੱਗੇ ਵਧ ਰਹੇ ਆ। ਹੁਣ ਆਉਣ ਵਾਲੇ ਸਮੇਂ 'ਚ ਇਸ ਦੇ ਲਈ ਉਹ ਕੀ ਕਰਦੇ ਆ। ਦੂਸਰੇ ਪਾਸੇ ਅਸੀਂ ਦੇਖੋ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਹੈ, ਉੱਥੇ ਤੁਸੀਂ ਜਿਸ ਦਾ ਜ਼ਿਕਰ ਕੀਤਾ ਗੁਰਦੀਪ ਸਿੰਘ ਹੁਣਾਂ ਦਾ, ਉਹ ਗੱਲਾਂ ਕਰਨ ਦਾ ਮੈਨੂੰ ਨਹੀਂ ਲੱਗਦਾ ਕਿ ਹੁਣ ਲੋਕਾਂ ਦੇ ਅੰਦਰ ਕੋਈ ਇਸ ਕਿਸਮ ਦਾ ਅਸਰ ਪਵੇ। ਉਹਦਾ ਕਾਰਨ ਇਹ ਹੈ ਕਿ ਜਿਹੜੇ ਲੋਕਾਂ ਨੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਤੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਅਕਾਲੀ ਦਲ ਹੈ, ਉਸ ਤੋਂ ਪਾਸਾ ਵੱਟ ਲਿਆ। ਇੱਥੋਂ ਤੱਕ ਕਿ ਉਹਨਾਂ ਦੇ ਜਿਹੜੇ ਵਿਧਾਇਕ ਹੈ ਉਹ ਵੀ ਉਹਨਾਂ ਨੂੰ ਛੱਡ ਕੇ ਹੁਣ ਜਾਣ ਲੱਗ ਪਏ। ਡਾਕਟਰ ਸੁਖਵਿੰਦਰ ਸੁੱਖੀ ਹੋਣੀ ਪਿਛਲੇ ਦਿਨੀ ਉਹਨਾਂ ਨੂੰ ਅਲਵਿਦਾ ਕਹਿ ਕੇ ਤੇ ਉਹ ਵੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ, ਭਾਵੇਂ ਕਿ ਉਹ ਬਾਰ-ਬਾਰ ਇਹ ਗੱਲ ਤਾਂ ਕਹਿ ਰਹੇ ਆ ਕਿ ਅਸੀਂ ਜਿਹੜੇ ਆਪਣੇ ਕੰਮ ਕਰਾਉਣ ਲਈ ਜਾਂ ਮੇਰਾ ਉਹਨਾਂ ਨਾਲ ਕੋਈ ਮਤਭੇਦ ਨਹੀਂ ਹੈ, ਸੁਖਬੀਰ ਸਿੰਘ ਬਾਦਲ ਉਹਨਾਂ ਨਾਲ ਮੇਰੇ ਬੜੇ ਚੰਗੇ ਰਿਸ਼ਤੇ ਹੈਗੇ ਆ ਉਹਨਾਂ ਨਾਲ, ਪਰ ਉਹ ਸਾਰੇ ਦੇ ਬਾਵਜੂਦ ਉਹਨਾਂ ਨੇ ਪਾਰਟੀ ਉਸ ਮੌਕੇ ਤੇ ਛੱਡੀ ਹੈ ਜਦੋਂ ਪਾਰਟੀ ਨੂੰ ਸਭ ਤੋਂ ਵੱਧ ਲੋੜ ਹੈਗੀ ਹੈ ਇਸ ਵੇਲੇ ਤੇ ਜਿਹੜੀਆਂ ਉਪ ਚੋਣਾਂ ਸਿਰ ਤੇ ਖੜੀਆਂ ਹੈਗੀਆਂ। ਸੋ ਇਹ ਸਾਰੀ ਜਿਹੜੀ ਸਥਿਤੀ ਹੈ ਇਹ ਇਸ ਗੱਲ ਵੱਲ ਇਸ਼ਾਰਾ ਕਰਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਮਤਿਆਂ ਦਾ ਕਿਤੇ ਜ਼ਿਕਰ ਨਹੀਂ ਆਇਆ, ਭਾਵੇਂ ਕਿ ਧਾਮੀ ਹੋਣਾ ਬੋਲਦਿਆਂ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅਸੀਂ ਰਾਸ਼ਟਰਪਤੀ ਨੂੰ ਮਿਲਾਂਗੇ, ਉਹ ਪਹਿਲਾਂ ਵੀ ਉਹਨਾਂ ਨੇ ਇਹ ਗੱਲ ਕੀਤੀ ਹੈ। ਤੇ ਦੂਸਰੇ ਪਾਸੇ ਜਿਹੜਾ ਸੁਖਬੀਰ ਸਿੰਘ ਬਾਦਲ ਹੋਣੀ ਹੈ, ਉਹਨਾਂ ਨੇ ਕੋਈ ਇਸ ਕਿਸਮ ਦੇ ਮਤੇ ਉੱਥੇ ਜਾਂ ਇਸ ਕਿਸਮ ਦੀ ਜਿਹੜੀ ਅਪਰੋਚ ਹੈ ਉਹ ਅਪਣਾਈ ਨਜ਼ਰ ਨਹੀਂ ਆਉਂਦੀ। ਸੋ ਇਸ ਕਰਕੇ ਲੱਗਦਾ ਹੈ ਕਿ ਜਿਹੜਾ ਰਾਜਸੀ ਪ੍ਰੋਗਰਾਮ ਦੇਣ 'ਚ ਜਿਹੜਾ ਗਰਮ ਖਿਆਲੀ ਜਿਹੜਾ ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ 'ਚ ਇਕੱਠ ਹੋਇਆ ਉਹ ਕਾਮਯਾਬ ਰਿਹਾ।
ਜਨਰਲ ਸਾਹਿਬ, ਮੈਂ ਪਿੱਛੇ ਜਾਣਾ ਚਾਹੁੰਦਾ, ਦੇਖੀਏ ਗੱਲ ਆਪਾਂ ਉੱਨੀ ਸੌ ਉਣਾਨਵੇਂ ਦੀ ਕਰੀਏ, ਉਸ ਸਮੇਂ ਸਿਮਰਨਜੀਤ ਮਾਨ ਦੀ ਅਗਵਾਈ ਦੇ ਵਿੱਚ ਚੋਣਾਂ ਲੜੀਆਂ ਗਈਆਂ ਸੀਗੀਆਂ ਲੋਕ ਸਭਾ ਦੀਆਂ, ਤੇ ਉਸ ਸਮੇਂ ਅੱਠ ਸੀਟਾਂ ਇਹਨਾਂ ਨੂੰ ਆਈਆਂ ਸੀਗੀਆਂ, ਪਰ ਉਹਦੇ ਉੱਪਰ ਜਿਹੜਾ ਹੈ ਜਿਹੜਾ ਪਾਰਲੀਮੈਂਟ ਦੇ ਵਿੱਚ ਜਾਣ ਤੋਂ ਸਿਮਰਨਜੀਤ ਮਾਨ ਉਹਨਾਂ ਦੀ ਜਿਹੜੀ ਕਿਰਪਾਨ ਆ ਉਹ ਅੜਿੱਕਾ ਬਣ ਗਈ ਤੇ ਉਹ ਅੱਗੇ ਵਧ ਨਹੀਂ ਸੀ ਸਕੇ। ਤੇ ਪੰਜਾਬ ਨੇ ਇੱਕ ਦੌਰ ਦੇ ਵਿੱਚ ਬਹੁਤ ਕੁਝ ਭੁਗਤਿਆ, ਬਹੁਤ ਕੁਝ ਗਵਾਇਆ, ਬਹੁਤ ਹਜ਼ਾਰਾਂ ਜਿਹੜੇ ਨੌਜਵਾਨ ਗਵਾਏ ਆ। ਕੀ ਪੰਜਾਬ ਦੁਬਾਰਾ ਇਹ ਅਫੋਰਡ ਕਰੇਗਾ ਕਿ ਇਸ ਕਿਸਮ ਦੀ ਲਹਿਰ ਜਿਹੜੀ ਉਹ ਸਫਲ ਹੋਵੇ ਜਾਂ ਅੱਗੇ ਵਧੇ?
ਜੰਮੂ ਜੀ, ਜਿਸ ਦੌਰ ਦੀ ਤੁਸੀਂ ਗੱਲ ਕਰਦੇ ਹੋ ਉਸ ਦੌਰ ਤੋਂ ਪ੍ਰਸਥਿਤੀਆਂ ਬਹੁਤ ਬਦਲ ਗਈਆਂ ਦੁਨੀਆ ਵਿੱਚ ਵੀ ਤੇ ਹਿੰਦੁਸਤਾਨ ਦੇ ਵਿੱਚ ਵੀ। ਜਿਹੜੀ ਉਹ ਸਾਰੀ ਲਹਿਰ ਸੀ ਉਸ ਬਾਰੇ ਲੋਕਾਂ ਨੂੰ ਚੰਗੀ ਤਰ੍ਹਾਂ ਗਿਆਨ ਹੋ ਗਿਆ। ਇਹੀ ਕਾਰਨ ਹੈ ਕਿ ਪੰਜਾਬ ਦੇ ਅੰਦਰ ਹੁਣ ਜੇ ਕੋਈ ਖਾਲਿਸਤਾਨ ਦੀ ਗੱਲ ਕਰਦਾ ਤਾਂ ਲੋਕ ਉਹਦੇ ਤੋਂ ਉਸੇ ਵੇਲੇ ਦੂਰ ਭੱਜ ਜਾਂਦੇ ਆ। ਤੁਹਾਨੂੰ ਯਾਦ ਹੋਏਗਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਚੱਬੇਵਾਲ 'ਚ ਇੱਕ ਇਕੱਠ ਹੋਇਆ ਸੀ ਬਹੁਤ ਵੱਡਾ, ਤੇ ਉਸ ਇਕੱਠ ਦੇ ਵਿੱਚ ਜਿਉਂ ਹੀ ਖਾਲਿਸਤਾਨ ਦੀ ਗੱਲ ਹੋਈ ਸੀ ਮਤੇ ਦੀ, ਤਾਂ ਲੋਕ ਉੱਥੋਂ ਉਸੇ ਵੇਲੇ ਹੀ ਛੱਡ ਕੇ ਤੁਰ ਪਏ ਸੀ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਬਰਗਾੜੀ ਦਾ ਜਿਹੜਾ ਵੀ ਇਕੱਠ ਹੁੰਦਾ ਸੀ ਉੱਥੇ ਇਸ ਐਡੀ ਵੱਡੀ ਗਿਣਤੀ 'ਚ ਲੋਕਾਂ ਨੇ ਸ਼ਮੂਲੀਅਤ ਨਹੀਂ ਸੀ ਕੀਤੀ। ਤੇ ਜਿਹੜੀ ਗੱਲ ਤੁਸੀਂ ਹੁਣ ਕਰ ਰਹੇ ਆ ਉਹਦੇ ਵਿੱਚ ਨਾ ਹੀ ਉਦੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀ ਇਹਨਾਂ ਹਾਲਾਂ ਨੂੰ ਪਹੁੰਚਿਆ ਸੀ, ਨਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਉਦੋਂ ਗੁਰ ਗੁਰਮੀਤ ਰਾਮ ਰਹੀਮ ਨੂੰ ਕੋਈ ਏਦਾਂ ਦਾ ਮਾਫੀਨਾਮਾ ਦਿੱਤਾ ਸੀ। ਉਦੋਂ ਜਿਹੜੀ ਅਕਾਲ ਤਖਤ ਸੀ ਉਸ ਦਾ ਇੱਕ ਆਪਣਾ ਰੁਤਬਾ ਸੀ, ਸਿੱਖ ਸਮਾਜ ਦੇ ਅੰਦਰ ਉਹਦੀ ਇੱਕ ਸੇ ਸੀ, ਇੱਕ ਵਕਾਰ ਸੀ, ਇੱਕ ਸਾਖ ਸੀ। ਪਰ ਹੁਣ ਨਾ ਤਾਂ ਅਕਾਲ ਤਖਤ ਦੀ ਉਹ ਸਾਖ ਹੈ, ਨਾ ਸ਼੍ਰੋਮਣੀ ਕਮੇਟੀ ਦੀ ਉਹ ਸਾਖ ਹੈ। ਜਿਹੜੀ ਸ਼੍ਰੋਮਣੀ ਕਮੇਟੀ ਅੱਗੇ ਦਿੱਲੀ ਤੱਕ ਸੀਗੀ, ਜਿਹਦਾ ਪ੍ਰਭਾਵ ਸੀਗਾ ਜਾਂ ਰਾਜਸੀ ਤੌਰ ਤੇ ਵੀ ਉਹ ਮਜ਼ਬੂਤ ਸੀ, ਉਹਨੂੰ ਹੌਲੀ ਹੌਲੀ ਜਿਹੜਾ ਹੈਗਾ ਖਤਮ ਕਰ ਦਿੱਤਾ ਗਿਆ। ਸ਼੍ਰੋਮਣੀ ਬਕਾਇਦਾ ਸੁਖਬੀਰ ਸਿੰਘ ਬਾਦਲ ਹੋਣੀ ਕਹਿੰਦੇ ਆ ਕਿ ਜਿਹੜਾ ਇਹ ਪੰਥ ਵਿਰੋਧੀ ਤਾਕਤਾਂ, ਉਹ ਵੀ ਇਹ ਗੱਲ ਕਹਿੰਦੇ ਆ ਕਿ ਪੰਥ ਵਿਰੋਧੀ ਤਾਕਤਾਂ ਇਹ ਸ਼੍ਰੋਮਣੀ ਕਮੇਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਤੇ ਇਹੀ ਕਾਰਨ ਹੈ ਉਹ ਕਹਿੰਦੇ ਕਿ ਪੰਥ ਜਿਹੜਾ ਕਮਜ਼ੋਰ ਹੋ ਰਿਹਾ, ਪੰਥਕ ਜਮਾਤਾਂ, ਪੰਥਕ ਸੰਸਥਾਵਾਂ ਕਮਜ਼ੋਰ ਹੋ ਰਹੀਆਂ, ਜਿਸ ਕਰਕੇ ਹਜ਼ੂਰ ਸਾਹਿਬ ਦਾ ਜਿਹੜਾ ਤਖਤ ਹੈ ਉਸ ਦੇ ਉੱਤੇ ਆਰ ਐਸ ਐਸ ਦਾ ਕਬਜ਼ਾ ਹੋ ਗਿਆ। ਦਿੱਲੀ ਕਮੇਟੀ ਜਿਹੜੀ ਹੈ ਉਸ ਦੇ ਉੱਤੇ ਵੀ ਹੁਣ ਸਰਕਾਰ ਦੇ ਕਬਜ਼ੇ ਚਲੀ ਗਈ। ਫੇਰ ਸਰਕਾਰ ਨੇ ਹੋਰ ਜਿਹੜਾ ਕੀਤਾ ਕਿ ਹਰਿਆਣੇ ਦੀ ਕਮੇਟੀ ਵੱਖ ਕਰਤੀ ਤੇ ਸ਼੍ਰੋਮਣੀ ਕਮੇਟੀ ਨੂੰ ਲਗਾਤਾਰ ਕਮਜ਼ੋਰ ਕੀਤਾ ਗਿਆ। ਇਹ ਸੁਖਬੀਰ ਸਿੰਘ ਬਾਦਲ ਹੋਣੀ ਹੁਣ ਕਹਿ ਰਹੇ ਆ, ਜਦੋਂ ਉਹ ਰਾਜ ਸੱਤਾ ਦੇ ਵਿੱਚ ਭਾਈਵਾਲ ਸੀਗੇ ਕੇਂਦਰ ਦੇ ਵਿੱਚ ਜਾਂ ਉਹਨਾਂ ਦੀ ਮਦਦ ਨਾਲ ਇੱਥੇ ਸਰਕਾਰ ਚਲਾਉਂਦੇ ਸੀ, ਉਦੋਂ ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਗੱਲ ਨਜ਼ਰ ਨਹੀਂ ਆਈ। ਪਰ ਹੁਣ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਇਹ ਲੱਗਦਾ ਹੈ ਕਿ ਪੰਥ ਵਿਰੋਧੀ ਹੈ ਤੇ ਪੰਥ ਨੂੰ ਕਮਜ਼ੋਰ ਕਰਨ ਲਈ ਇਹ ਤਾਕਤਾਂ ਲੱਗੀਆਂ ਹੋਈਆਂ। ਸੋ ਇਸ ਕਰਕੇ ਹੁਣ ਕੌਣ ਪੰਥ ਵਿਰੋਧੀ ਹੈ ਤੇ ਕੌਣ ਪੰਥ ਹਿਤੈਸ਼ੀ ਹੈ, ਇਸ ਦਾ ਫੈਸਲਾ ਤਾਂ ਜੰਮੂ ਜੀ ਸਿੱਖ ਸਮਾਜ ਨੇ ਕਰਨਾ, ਤੇ ਸਿੱਖ ਸਮਾਜ ਜਿੱਧਰ ਨੂੰ ਫੈਸਲੇ ਲੈ ਰਿਹਾ ਉਹਦੇ ਤੋਂ ਗੱਲ ਬੜੀ ਸਪਸ਼ਟ ਆ।
ਹਾਂਜੀ,
ਇਹਨੂੰ ਅਸੀਂ ਉਸ ਗੱਲ ਨਾਲ ਜੇ ਜੋੜ ਕੇ ਦੇਖਾਂਗੇ ਤਾਂ ਉਹ ਪ੍ਰਸਥਿਤੀਆਂ ਨਹੀਂ ਹੈਗੀਆਂ। ਨਾ ਉਦੋਂ ਭਾਰਤੀ ਜਨਤਾ ਪਾਰਟੀ ਇੰਨੀ ਮਜ਼ਬੂਤ ਸੀ ਤੇ ਨਾ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਇਹਨਾਂ ਹਾਲਾਂ ਨੂੰ ਪਹੁੰਚਿਆ ਹੋਇਆ ਸੀ ਜਦੋਂ ਦੀ ਤੁਸੀਂ ਗੱਲ ਕੀਤੀ ਹੈ। ਤਾਂ ਇਹ ਪਰ ਇਹ ਜ਼ਰੂਰ ਹੈ ਕਿ ਬਾਹਰ ਬੈਠੇ ਜਿਹੜੇ ਆ ਪ੍ਰਵਾਸੀ ਭਾਈਚਾਰਾ ਸਿੱਖਾਂ ਦਾ, ਉਹਦੇ ਵਿੱਚ ਜ਼ਰੂਰ ਇਸ ਤਰ੍ਹਾਂ ਦੀ ਹਲਚਲ ਰਹਿੰਦੀ ਹੈ ਕਿ ਖਾਲਿਸਤਾਨ ਦੀ ਗੱਲ ਤੁਰਦੀ ਰਹਿੰਦੀ ਹੈ, ਪਰ ਪੰਜਾਬ ਦੇ ਅੰਦਰ ਲੋਕ ਨਾ ਤਾਂ ਖਾਲਿਸਤਾਨ ਦੀ ਗੱਲ ਸੁਣਨ ਨੂੰ ਤਿਆਰ ਹੈ ਤੇ ਨਾ ਹੀ ਕੋਈ ਗਰਮ ਨਾਅਰੇ ਜੇ ਕੋਈ ਇਸ ਤਰ੍ਹਾਂ ਦੇ ਲਾ ਕੇ ਅੱਗੇ ਤੁਰਨ ਦੀ ਗੱਲ ਕਰੇਗਾ ਤੇ ਲੋਕ ਪਿੱਛੇ ਵੀ ਹਟ ਜਾਂਦੇ ਆ। ਜੰਮੂ ਜੀ, ਇਹ ਹੁਣ ਦੇਖਣ ਵਾਲੀ ਗੱਲ ਹੈ ਕਿ ਇਹਨਾਂ ਦਾ ਇਹ ਪਹਿਲਾ ਸਟੈਪ ਸੀ, ਪਹਿਲਾ ਇਕੱਠ ਸੀ ਜਿਹਨੂੰ ਪੰਥਕ ਕਾਂਗਰਸ ਨੁਮਾ ਇਕੱਠ ਦਾ ਨਾਮ ਹੀ ਦਿੱਤਾ ਜਾ ਰਿਹਾ। ਪਰ ਹੁਣ ਇਹ ਗੱਲ ਜਿਹੜੀ ਆ ਅੱਗੇ ਕਿਸ ਤਰ੍ਹਾਂ ਵੱਧਦੀ ਆ ਉਸ ਤੇ ਬੜਾ ਨਿਰਭਰ ਕਰੇਗਾ। ਤੇ ਜੇ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਜੇ ਗੱਲ ਉਸ ਪਾਸੇ ਨੂੰ ਤੁਰਦੀ ਹੋਈ ਤੇ ਲੋਕ ਤੁਸੀਂ ਦੇਖਿਓ ਉਸ ਤਰ੍ਹਾਂ ਹੀ ਪਿੱਛੇ ਹਟਦੇ ਜਾਣਗੇ ਜਿੱਦਾਂ ਪਹਿਲਾਂ ਹਟ ਜਾਂਦੇ ਆ।
ਪਰ ਗਰਮ ਨਾਰੇ ਤਾਂ ਇੱਥੇ ਵੀ ਲੱਗੇ ਜੰਡੂ ਸਾਹਿਬ, ਖਾਲਿਸਤਾਨ ਦੀ ਗੱਲ ਵੀ ਹੋਈ, ਖਾਲਿਸਤਾਨ ਦੇ ਨਾਅਰੇ ਵੀ ਲੱਗੇ।
ਨਹੀਂ, ਨਾਰੇ ਲੱਗੇ ਪਰ ਕੋਈ ਰੈਜ਼ੋਲੂਸ਼ਨ ਇਦਾਂ ਦਾ ਪਾਸ ਨਹੀਂ ਹੋਇਆ।
ਨਾ, ਰੈਜ਼ੋਲੂਸ਼ਨ ਕੋਈ ਨਹੀਂ ਪਾਸ ਕੀਤਾ, ਪਰ ਨਾਅਰੇ ਜ਼ਰੂਰ ਉੱਥੇ ਲੱਗੇ।
ਹਾਂ, ਨਾਰੇ ਤਾਂ ਲੱਗੇ, ਨਾਰੇ ਤਾਂ ਉੱਥੇ ਇਕੱਠ ਜਿਹੜਾ ਚੱਬੇਵਾਲ ਦੀ ਮੈਂ ਗੱਲ ਕੀਤੀ, ਉਹ ਤਾਂ ਰੈਜ਼ੋਲੂਸ਼ਨ ਲਿਆਂਦਾ ਗਿਆ ਸੀ ਬਕਾਇਦਾ।
ਹਾਂਜੀ ਹਾਂਜੀ, ਬਸ ਉਸ ਰੈਜ਼ੋਲੂਸ਼ਨ ਨੇ ਹੀ ਉਸ ਇਕੱਠ ਨੂੰ ਖਿੰਡਾ ਦਿੱਤਾ ਸੀ, ਇੱਕ ਰੈਜ਼ੋਲੂਸ਼ਨ ਨੇ।
ਹੂੰ ਬਸ ਇੱਥੇ ਵੀ ਜੇ ਰੈਜ਼ੋਲੂਸ਼ਨ ਹੁੰਦਾ ਤਾਂ ਤੁਸੀਂ ਹਾਲ ਦੇਖ ਲੈਂਦੇ।
ਚਲੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ। ਪਹਿਲਾਂ ਤਾਂ ਸਭ ਤੋਂ ਪਹਿਲਾਂ ਚਾਰ ਜਿਮਨੀ ਚੋਣਾਂ ਆਉਣਗੀਆਂ, ਉਦੋਂ ਦੇਖਾਂਗੇ। ਫਿਰ ਉਹ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣ ਦੀਆਂ ਵੀ ਸੰਭਾਵਨਾ ਵੱਧ ਰਹੀਆਂ। ਪਰ ਜੋ ਇਹਨਾਂ ਸੱਦਾ ਦਿੱਤਾ ਵੀ ਐਸਜੀਪੀਸੀ ਦੀਆਂ ਵੋਟਾਂ ਬਣਾਓ, ਸ਼ਾਇਦ ਐਸਜੀਪੀਸੀ ਦੀਆਂ ਵੋਟਾਂ ਵੱਧ ਜਾਣ, ਇਹ ਦੇਖਾਂਗੇ, ਕਿਉਂਕਿ ਐਸਜੀਪੀਸੀ ਦੀਆਂ ਵੋਟਾਂ ਬਣਾਉਣ ਲਈ ਬਹੁਤਾ ਉਤਸ਼ਾਹ ਨਹੀਂ ਹੈਗਾ ਤੇ ਚਾਰ ਪੰਜ ਵਾਰੀ ਸਮਾਂ ਵਧਾਇਆ ਗਿਆ, ਫਿਰ ਵੀ ਬਹੁਤੀਆਂ ਵੋਟਾਂ ਜਿਹੜੀਆਂ ਨਹੀਂ ਬਣੀਆਂ।